ਐਸਡੀਐਮ ਇੱਕ ਪ੍ਰੋਸੈਸ ਹੁੰਦਾ ਹੈ। ਪਹਿਲਾਂ ਐਸਡੀਐਮ ਸਾਹਿਬ ਸਾਰਾ ਦੱਸਣਗੇ, ਕਰਨਗੇ ਆ ਕੇ ਡੀਸੀ ਮੈਡਮ ਨੂੰ ਆਹ ਇਸ਼ੂ ਹੈ, ਤੇ ਕੱਲ੍ਹ ਦੀ ਐਸਡੀਐਮ ਸਾਹਿਬ ਨਾਲ ਰੱਖ ਕੇ ਵੀ ਆਪਾਂ ਡੀਐਫਐਸਸੀ ਨੂੰ ਬੁਲਾ ਲਾਂਗੇ, ਹੋਰ ਨੂੰ ਬੁਲਾ ਲਾਂਗੇ। ਫਿਰ ਅੱਗੇ ਜੇ ਜਿਵੇਂ ਐਸਡੀਐਮ ਸਾਹਿਬ ਡੀਸੀ ਮੈਡਮ ਦੇ ਧਿਆਨ 'ਚ ਲਿਆ ਕੇ ਉਹਨਾਂ ਤੋਂ ਟਾਈਮ ਲੈਣਾ ਹੋਇਆ ਉਹਨਾਂ ਤੋਂ, ਜਾਂ ਡੀਐਫਐਸਸੀ ਆਪਣਾ ਮਸਲਾ ਪੂਰੇ ਹੱਲ ਕਰਦਾ ਹੋਇਆ ਤਾਂ ਉਹ ਹੱਲ ਹੋ ਜਾਂਦਾ। ਨਹੀਂ ਨਹੀਂ ਨਹੀਂ, ਇਹ ਤਾਂ ਕਰਨਾ ਤਾਂ ਪੈਣਾ ਹੀ। ਗੱਲ ਇਹ ਨਹੀਂ ਆ, ਕਿੰਨੇ ਕੁ ਦਿਨ ਲਮਕਾ ਲੂਗਾ? ਤੁਹਾਡੇ ਇਹ ਦੱਸੋ, ਤੁਹਾਡੇ ਪੈਸੇ ਕੋਈ ਰੱਖ ਸਕਦਾ?
ਸਾਲ ਹੋ ਗਿਆ, ਰੋਜ਼ ਜਾਂਦੇ ਰਹੇ ਜੀ। ਸਾਡੇ ਕੋਲ ਸਾਰੀ ਗੱਲੀ ਗੱਲੀ ਰਿਕਾਰਡ ਪਿਆ ਏ।
ਮੈਂ ਮੰਨ ਗਿਆ ਵੀ ਹੋ ਗਿਆ ਸਾਲ, ਪਰ ਤੁਹਾਡੇ ਪੈਸੇ ਰੱਖ ਸਕਦਾ?
ਹਾਂਜੀ।
ਫਿਰ
ਇਸ ਤੋਂ ਬਾਹਰ ਲਾਉਣੇ ਹੁਣ।
ਵਿੱਚ ਬਾਈਟ ਕਰਨੀ। ਧਰਨੇ ਸੰਬੰਧੀ ਜਾਣਕਾਰੀ ਦਿਓ ਜੀ, ਅੱਜ ਜਿਹੜਾ ਧਰਨਾ ਲੱਗਾ ਆੜ੍ਹਤੀਆਂ ਵੱਲੋਂ ਲਗਾਇਆ ਗਿਆ।
ਇਹ ਮੈਨੇ ਜੋ ਮੈਨੂੰ ਜਾਣਕਾਰੀ ਦਿੱਤੀ ਆੜ੍ਹਤੀ ਐਸੋਸੀਏਸ਼ਨ ਨੇ, ਉਹ ਸਾਰੀ ਸੁਣ ਕੇ ਮੈਂ ਮਾਨਯੋਗ ਐਸਡੀਐਮ ਸਾਹਿਬ ਨਾਲ ਗੱਲਬਾਤ ਕੀਤੀ ਹੈ, ਕਿਉਂਕਿ ਅੱਜ ਦੇ ਦਿਨ ਉਹ ਹੈ ਨਹੀਂ ਸੀ, ਚੰਡੀਗੜ੍ਹ ਗਏ ਹੋਏ ਨੇ। ਤੇ ਫਿਰ ਉਹਨਾਂ ਨੇ ਗੱਲਬਾਤ ਕਰਕੇ ਕਹਿੰਦੇ ਇਹਨਾਂ ਨੂੰ ਕੱਲ੍ਹ ਦਾ ਮੀਟਿੰਗ ਦਾ ਟਾਈਮ ਦੇਤਾ ਅਸੀਂ, ਤੇ ਕੱਲ੍ਹ ਨੂੰ ਬੈਠ ਕੇ ਸਾਰੇ ਮਸਲੇ ਦਾ ਮਤਲਬ ਡਿਸਕਸ ਕਰਕੇ ਇਹਨਾਂ ਦਾ ਹੱਲ ਕਰਵਾਇਆ।
ਤੇ ਹੁਣ ਧਰਨਾ
ਹੁਣ ਧਰਨਾ ਚੁੱਕਿਆ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਧਰਨਾ ਲਾਇਆ ਗਿਆ ਸੀਗਾ ਉਹਦਾ ਕੀ ਤ- ਨਿਕਲਿਆ?
ਇਹ ਧਰਨਾ ਜੀ ਮਜੀਠੇ ਮੰਡੀ ਵਿਖੇ ਚਾਰ ਲੱਖ ਬੋਰੀ ਪਈ ਸੀ, ਜਿਹਦੇ ਚੋਂ ਇੱਕ ਲੱਖ ਬੋਰੀ ਦੀ ਪਰਚੇਜ ਹੋ ਚੁੱਕੀ, ਤਿੰਨ ਲੱਖ ਬੋਰੀ ਹੋਣ ਵਾਲੀ। ਨਾ ਤਾਂ ਪਰਚੇਜ ਹੋ ਰਹੀ, ਨਾ ਲਿਫਟਿੰਗ ਹੋ ਰਹੀ। ਤੇ ਸਾਡੇ ਆੜ੍ਹਤੀਆਂ ਦੀ ਇੱਕ ਮੰਗ ਸੀ, ਪਿਛਲੇ ਸਾਲ ਡੀਸੀ ਸਾਹਿਬ ਨੇ ਖੁਦ ਆਣ ਕੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਜਿਹੜੀ ਲਿਫਟਿੰਗ ਆ ਉਹ ਅਸੀਂ ਖੁਦ ਕਰਵਾਈ ਸੀ ਤੇ ਉਹਦੇ ਪੈਸੇ ਤੁਹਾਡੇ ਖਾਤੇ 'ਚ ਪੈਣਗੇ, ਲੇਕਿਨ ਅੱਜ ਤੱਕ ਅਠਾਰਾਂ ਲੱਖ ਰੁਪਈਆ ਸਾਡਾ ਬਕਾਇਆ ਲੈਣ ਵਾਲਾ, ਜਿਹੜਾ ਸਾਨੂੰ ਅੱਜ ਤੱਕ ਨਹੀਂ ਮਿਲਿਆ। ਇੱਕ ਸਾਡੀ ਪਰਜਰ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਸਾਨੂੰ ਸਾਡੇ ਪਿਛਲੇ ਰਕਮ ਦਵਾਈ ਜਾਵੇ ਤੇ ਗਾਂਹ ਆਉਣ ਦੀ ਪਰਚੇਜ ਪਵਾਈ ਜਾਵੇ ਤੇ ਲਿਫਟਿੰਗ ਕਰਾਈ ਜਾਵੇ, ਤਾਂ ਕਿ ਜ਼ਿਮੀਂਦਾਰ ਵੇਲੇ ਤੇ ਵੇਲੇ ਹੋ ਕੇ ਘਰ ਜਾਵੇ।
ਇਹ ਜਿਹੜਾ ਅਠਾਰਾਂ ਲੱਖ ਦਾ ਲੈਣ ਦੇਣ ਹੈ, ਕਿਹਦੇ ਕੋਲੋਂ ਜੀ?
ਇਹ ਜੀ ਜੀ ਠੇਕੇਦਾਰ ਦਾ ਟੈਂਡਰ ਹੀ ਨਾਨਕ ਪ੍ਰਧਾਨ ਦਾ, ਤੇ ਪਿਛਲੇ ਸਾਲ ਉਹਦੇ ਕੋਲ ਗੱਡੀ ਕੋਈ ਨਹੀਂ, ਠੇਕਾ ਪਾ ਲੈਂਦਾ ਤੇ ਬਾਲ ਬਾਲ ਚੁੱਕਿਆ ਨਹੀਂ ਜਾਂਦਾ। ਪਿਛਲੇ ਸਾਲ ਹੀ ਵੀ ਲਿਫਟਿੰਗ ਇੱਦਾਂ ਹੀ ਖਲੋਤੀ। ਇਹ ਮੌਜੂਦਾ ਡੀਸੀ ਸਾਹਿਬ ਮੰਡੀ ਆਏ, ਮੰਡੀ ਆਣ ਕੇ ਉਹਨਾਂ ਵਿਜ਼ਿਟ ਕੀਤਾ, ਮਾਲ ਚੁੱਕਿਆ ਨਹੀਂ। ਉਹਨਾਂ ਆੜ੍ਹਤੀਆਂ ਨੂੰ ਇਕੱਠੇ ਕਰਕੇ ਵਿਸ਼ਵਾਸ ਦਵਾਇਆ, ਤੁਸੀਂ ਮਾਲ ਚੁੱਕ ਲਓ, ਪੇਮੈਂਟ ਤੁਹਾਡੇ ਖਾਤਿਆਂ 'ਚ ਪਾਵਾਂਗੇ। ਲੇਕਿਨ ਅਸੀਂ ਡਬਲ ਮਾਲ ਦੇ ਪੈਸੇ ਦੇ ਕੇ ਐਟ ਏ ਟਾਈਮ ਮਾਲ ਲਿਫਟ ਕਰਾਇਆ, ਪੈਸੇ ਫਿਰ ਠੇਕੇਦਾਰ ਨੂੰ ਚੰਦ ਪੈਸੇ ਰਿਸ਼ਵਤ ਲੈ ਕੇ ਠੇਕੇਦਾਰ ਦੇ ਖਾਤੇ 'ਚ ਪਾ ਦਿੱਤੇ ਗਏ, ਸਾਨੂੰ ਜੋ ਅੱਜ ਤੱਕ ਨਹੀਂ ਮਿਲੇ।
ਇਹਦੀ ਇੱਕ ਕਾਪੀ ਮੈਨੂੰ ਦੇ ਦਿਓ, ਠੀਕ ਹੈ? ਅਸੀਂ
ਆਪਾਂ ਧਰਨਾ ਚੁਕਾਈਏ, ਬਹਿ ਕੇ ਗੱਲ ਕਰਦੇ।
ਹੋ ਗਿਆ। ਮੈਂ ਤਾਂ ਮੈਂ ਆਇਆ ਇਸੇ ਕਰਕੇ, ਮੈਂ ਤਾਂ ਇਹਨਾਂ ਨੂੰ ਫੋਨ ਮੈਂ ਤੇ ਇਹਨਾਂ ਨੂੰ ਫੋਨ ਤੇ ਆਸ਼ਵਾਸਨ ਦਵਾਇਆ ਵੀ ਮੇਰੇ ਜੇ ਤੇ ਮੇਰੇ ਹੁੰਦੇ ਪਹਿਲੂ ਵੀ ਪੇਮੈਂਟ ਤੁਹਾਨੂੰ ਮਿਲੀ, ਹੁਣ ਫੇਰ ਮੈਂ ਤੁਹਾਡੇ ਕੋਲ ਆਇਆ ਵਾਂ ਤੇ ਮੇਰੇ ਕਹਿਣ ਤੇ ਹੁਣ ਤੁਹਾਨੂੰ ਆਉਣਾ ਪਿਆ ਤੇ ਮੈਂ ਆ ਜਾਣਾ।
ਧਰਨਾ ਚੁਕਾਈਏ। ਤਹਿਸੀਲਦਾਰ ਸਾਹਿਬ ਕਿੱਥੇ ਆ? ਸਰ
ਕੀ ਹਾਲ ਆ ਸਰ?
ਤੇ ਆਓ ਸਰ, ਪਹਿਲਾਂ ਧਰਨਾ ਚੁਕਾਈਏ ਜੀ, ਫਿਰ ਪਹਿਲਾਂ।
ਚਲੋ।
ਦੋ ਮਿੰਟ ਚ ਲੱਗੇ ਖਾਲੀ ਕਰਾਉਣ।
ਮੈਂ ਸਿਰਫ ਇੱਥੇ ਨਹੀਂ, ਮੈਂ ਜਿੱਥੇ ਜਿੱਥੇ ਵੀ ਰਿਹਾ ਵਾਂ, ਇਹ ਮੁੱਦੇ ਮੇਰੇ ਕੋਲ ਆਉਂਦੇ ਰਹੇ ਆ ਤੇ ਮੈਂ ਰਿਜ਼ੋਲਵ ਕਰਦਾ ਰਿਹਾ ਵਾਂ ਉਸੇ ਵੇਲੇ। ਉਹਦੇ ਵਿੱਚ ਸਾਡਾ ਇੱਕ ਤਰੀਕਾ ਹੁੰਦਾ ਕੰਮ ਕਰਨ ਦਾ ਵੀ ਕਿਸੇ ਲਹਿਜੇ ਦੇ ਨਾਲ ਆਪਾਂ ਜਿਵੇਂ ਠੇਕੇਦਾਰ ਹੁੰਦਾ ਉਹਨੂੰ ਕਹਿ ਦਿੱਤਾ ਭਾਈ ਤੈਨੂੰ ਉਹ ਕਰਕੇ ਆ, ਫਿਰ ਅਸੀਂ ਤੇਰੇ ਨਾਲ ਗੱਲ ਕਰਾਂਗੇ। ਤੇ ਇਹੀ ਲਹਿਜਾ ਮੈਂ ਹੁਣ ਇੱਥੇ ਰੱਖੂੰਗਾ ਜੀ। ਅੱਗੇ ਵੀ ਮੈਂ ਕੀਤਾ ਜੀ ਤੁਹਾਡੀ ਮੰਡੀ ਤੇ ਪਹਿਲੋਂ ਵੀ ਇਹ ਚੀਜ਼ ਤੁਹਾਡੇ ਆਈ ਸੀ ਤੇ ਮੈਂ ਰਿਜ਼ੋਲਵ ਕਰਤਾ ਸੀ, ਤੇ ਮੈਂ ਹੁਣ ਫੇਰ ਇਸੇ ਕਰਕੇ ਭੱਜਾ ਆਇਆ ਵਾਂ ਕਿ ਇਹ ਮੇਰੇ ਤੇ ਛੱਡ ਦਿਓ, ਉਹਨੂੰ ਮੈਂ ਭੱਜਣ ਨਹੀਂ ਦਿੰਦਾ। ਉਹ ਪੇਮੈਂਟ ਦਿੱਤੇ ਬਗੈਰ ਭੱਜ ਨਹੀਂ ਸਕਦਾ।
ਪਿਛਲੇ ਸਾਲ ਦੇ ਲੈਣੇ ਆ।
ਮੈਂ ਕਹਿੰਦਾ ਕੋਈ ਪੇਮੈਂਟ ਤੁਹਾਡੀ ਕੋਈ ਪੇਮੈਂਟ।
ਉਹ ਚੁੱਪ ਕਰ, ਹੁਣ ਹੋ ਗਈ ਹੋ ਗਈ ਗੱਲ। ਰੋਮੀ, ਅੰਦਰ ਬਹਿ ਕੇ ਗੱਲ ਕਰ ਲਓ।
ਠੀਕ ਆ ਸਰ।